ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ 'ਚ ਹੋ ਰਹੇ ਬਾਗੀ ਫੈਸਲਿਆਂ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਸ ਵਿੱਚ ਵੱਧ ਰਹੀ ਤਣਾਤਣੀ ਨੂੰ ਲੈ ਕੇ ਪੰਜਾਬ ਫਿਕਰਮੰਦ ਵੀ ਹੈ, ਰਾਜਨੀਤਿਕ ਧਿਰਾਂ ਦੀ ਨਜ਼ਰ ਵੀ ਹੈ ਤੇ ਅਕਾਲੀ ਦਲ ਦੀਆਂ ਸੁਹਿਰਦ ਧਿਰਾਂ ਰਹੀਆਂ, ਅਕਾਲੀ ਦਲ ਦੇ ਵਿੱਚ ਇੱਕ ਮੁੱਖ ਸੇਵਾਦਾਰ ਵਜੋਂ ਵਿਚਰਦੇ ਰਹੇ ਪਿੰਡਾਂ ਦੇ ਉਹ ਬਜ਼ੁਰਗ ਕਹਿੰਦੇ ਇਸ ਗੱਲ ਨੂੰ ਲੈ ਕੇ ਚਿੰਤਤ ਵੀ ਨੇ ਕਿ ਆਹ ਦਿਨ ਵੀ ਦੇਖਣੇ ਸੀ। ਇੱਕ ਪਾਸੇ ਇੱਕ ਧਿਰ ਸੁਖਬੀਰ ਬਾਦਲ ਦੀ ਛੁੱਟੀ ਕਰਾਉਣ ਨੂੰ ਲੈ ਕੇ ਜਦੋਜਹਿਦ ਕਰ ਰਹੀ ਆ ਕਿ ਸੁਖਬੀਰ ਬਾਦਲ ਦੀ ਛੁੱਟੀ ਹੋਵੇ, ਪਰ ਕਹਿੰਦੇ ਸੁਖਬੀਰ ਬਾਦਲ ਨੇ ਉਹਨਾਂ ਦੀ ਛੁੱਟੀ ਕਰਤੀ। ਸੁਖਬੀਰ ਬਾਦਲ ਨੇ ਉਹੀ ਘਰੇ ਤੋਰਤੇ ਜਿਹੜੇ ਸੁਖਬੀਰ ਬਾਦਲ ਨੂੰ ਘਰੇ ਤੋਰਨ ਨੂੰ ਫਿਰਦੇ ਸੀ। ਇਹਦੇ ਨਾਲ ਕੀ ਸ਼੍ਰੋਮਣੀ ਅਕਾਲੀ ਦਲ ਦਾ ਮਸਲਾ ਹੱਲ ਹੋ ਜਾਏਗਾ? ਅਨੁਸ਼ਾਸਨੀ ਕਮੇਟੀ ਨੇ ਜਿਵੇਂ ਬਾਗੀਆਂ ਨੂੰ ਹੈਂ ਅੱਠ ਮੈਂਬਰਾਂ ਨੂੰ ਘਰੇ ਤੋਰਨ ਦਾ ਫੈਸਲਾ ਸੁਣਾਇਆ ਹੈ, ਸੱਤ ਵਿਧਾਨ ਸਭਾ ਹਲਕਿਆਂ ਦੇ ਇੰਚਾਰਜਾਂ ਦੀ ਛੁੱਟੀ ਕੀਤੀ, ਇਹ ਸਾਰੀ ਪ੍ਰਕਿਰਿਆ ਨਾਲ ਕੀ ਸ਼੍ਰੋਮਣੀ ਅਕਾਲੀ ਦਲ ਦਾ ਮਸਲਾ ਹੱਲ ਹੋ ਗਿਆ? ਕੀ ਸ਼੍ਰੋਮਣੀ ਅਕਾਲੀ ਦਲ ਦਾ ਸੰਕਟ ਟਲ ਗਿਆ? ਕੀ ਉਹਦੇ ਉੱਤੇ ਬੇਅਦਬੀਆਂ ਵਾਲੇ ਮਸਲਿਆਂ ਦੇ ਵਿੱਚ ਇਨਸਾਫ ਨਾ ਦਿਵਾਉਣ ਦਾ ਪਹਿਲੂ, ਡੇਰਾ ਮੁਖੀ ਨਾਲ ਯਾਰਾਨਾ ਪੁਗਾਉਣ ਦਾ ਪਹਿਲੂ, ਕੀ ਇਹ ਸਾਰੇ ਮਸਲਿਆਂ ਦੇ ਜਵਾਬ ਮਿਲ ਗਏ? ਕੀ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਹੈਂ ਕੀਤੀ ਗਈ ਚਾਰਾਜੋਈ ਦੇ ਹਵਾਲੇ ਨਾਲ ਜਿਹੜੀ ਪਹਿਲਕਦਮੀ ਕਰਨੀ ਸੀ, ਉਸ ਮਸਲੇ ਦਾ ਨਿਬੇੜਾ ਹੋ ਗਿਆ? ਇਹ ਬੇਅਦਬੀ ਦੇ ਕਾਂਡ ਤੋਂ ਬਾਅਦ ਹੁਣ ਤੱਕ ਪੰਜਾਬ ਦੇ ਵਿੱਚ ਤਿੰਨ ਸਰਕਾਰਾਂ, ਚਾਰ ਮੁੱਖ ਮੰਤਰੀ ਬਦਲ ਲਏ। ਅਕਾਲੀ ਭਾਜਪਾ ਦੀ ਸਰਕਾਰ ਗਈ ਤਾਂ congress ਦੀ ਆਈ, congress ਦੀ ਗਈ ਤਾਂ ਆਮ ਆਦਮੀ ਪਾਰਟੀ ਦੀ ਆਈ ਹੈ। ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ, ਅਮਰਿੰਦਰ ਸਿੰਘ ਤੋਂ ਬਾਅਦ ਚਰਨਜੀਤ ਚੰਨੀ, ਚਰਨਜੀਤ ਚੰਨੀ ਤੋਂ ਬਾਅਦ ਹੁਣ Bhagwant Mann ਹੋਰੀ। ਪਰ ਇਨਸਾਫ ਮਿਲਿਆ? ਮਸਲਾ ਹੱਲ ਹੋਇਆ? ਇੱਕ ਪਾਸੇ ਉਹ ਪਹਿਲੂ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਅੰਦਰ ਦੀ ਘਰ ਦੀ ਸਥਿਤੀ। ਸੱਤ ਬਾਗੀ ਕਹਿੰਦੇ ਜੀ ਘਰੇ ਤੋਰਤੇ, ਮੁੱਢਲੀ ਮੈਂਬਰਸ਼ਿਪ ਉਹਨਾਂ ਦੀ ਖਤਮ ਕਰਤੀ। ਬਲਵਿੰਦਰ ਭੁੰਦੜ, ਮਹੇਸ਼ਇੰਦਰ ਗਰੇਵਾਲ ਤੇ ਗੁਲਜ਼ਾਰ ਸਿੰਘ ਰਣੀਕੇ ਦੀ ਅਗਵਾਈ 'ਚ ਅਨੁਸ਼ਾਸਨੀ ਕਮੇਟੀ ਨੇ ਫੈਸਲਾ ਸੁਣਾਤਾ ਕਿ ਜੀ ਇਹ ਪਾਰਟੀ ਦੀ ਲਾਈਨ ਤੋਂ ਹਟ ਕੇ ਮੀਡੀਆ 'ਚ ਜਾ ਕੇ ਪਾਰਟੀ ਦੇ ਖਿਲਾਫ ਕੂੜ ਪ੍ਰਚਾਰ ਕਰਦੇ ਨੇ, ਪਾਰਟੀ ਨੂੰ ਤੇ ਪਾਰਟੀ ਦੇ ਲੀਡਰਾਂ ਨੂੰ ਬਦਨਾਮ ਕਰਦੇ ਨੇ, ਇਸ ਲਈ ਅਨੁਸ਼ਾਸਨੀ ਕਮੇਟੀ ਫੈਸਲਾ ਲੈਂਦੀ ਹੈ ਕਿ ਇਹਨਾਂ ਦੀ ਮੁੱਢਲੀ ਮੈਂਬਰਸ਼ਿਪ ਖਾਰਜ ਕੀਤੀ ਜਾਂਦੀ ਹੈ, ਜਿਨ੍ਹਾਂ 'ਚ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ 'ਚ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਸਿਕੰਦਰ ਸਿੰਘ ਮਲੂਕਾ, ਪਰਵਿੰਦਰ ਸਿੰਘ ਢੀਂਡਸਾ, ਸੁਰਿੰਦਰ ਸਿੰਘ ਠੇਕੇਦਾਰ, ਚਰਨਜੀਤ ਸਿੰਘ ਬਰਾੜ। ਇਸ ਪਹਿਲੂ ਤੋਂ ਗੱਲ ਸ਼ੁਰੂ ਕਰਕੇ।